ਉਧਰ ਜਾ ਕੇ ਦੇਖ, ਰਮਜ਼ਾਨ ਸੱਤਰ ਸੱਤਰ ਮੰਗਦਾ, ਛੇੜ ਕੇ ਦੇਖ ਕਾਲੇ ਨਾਗ ਨੂੰ। ਪੰਜ ਸੌ ਦਾ ਨੋਟ ਉਹੀ ਹੈ, ਬਦਲਿਆ ਨਹੀਂ।
ਉਹੀ ਆ।
ਜੇ ਤੁਹਾਡਾ ਅੰਦਰੋਂ ਦਿਲ ਧੜਕਦਾ ਆ, ਸੁਣਦੀ ਹੈ ਵੀਡੀਓ, ਤਾਂ ਸਾਈ ਤੁਹਾਡੀ ਤੁਹਾਡੇ ਲਵੇ ਹੈ, ਕੋਈ ਗੁੱਸਾ ਨਹੀਂ
ਠੀਕ ਹੈ।
ਹੈ ਜੀ। ਸੌਦਾ ਪੁੱਗਦੀ ਜਾਈ, ਸੌਦੇ 'ਚ ਕੋਈ ਗੁੱਸਾ ਨਹੀਂ। ਦੋ ਦਿੱਤੇ ਨੇ ਉਹ ਬਾਈਆਂ, ਤੈਨੂੰ ਪਤਾ ਹੀ ਆ।
ਹੈ।
ਦੋ ਹੀ ਦੇਤੀਆਂ ਇਹ। ਪਹਿਲਾਂ ਬਾਈ ਡੱਬੀ ਮੰਗਦੇ ਤੇ ਆ, ਮੈਂ ਵੀ ਵਿਕੀ ਆ ਥੋੜੀ।
ਚੱਲ ਕੋਈ ਨਹੀਂ, ਜਿਹੜੀ ਵਿਕ ਗਈ,
ਬਹੁਤ ਵਧੀਆ ਮਾਲ ਵਿਕਦਾ, ਮਾਲ ਚੰਗਾ ਹੀ ਵਿਕਦਾ ਹੁੰਦਾ, ਮਾੜਾ ਵਿਕਦਾ ਨਹੀਂ ਹੁੰਦਾ।
ਜਿਹੜੀ ਵਿਕ ਗਈ ਵਿਕ ਗਈ।
ਇਹ ਹੋ ਗਿਆ ਇੱਕ ਲੱਖ ਤੇਰਾ ਪੈਂਤੀ ਹਜ਼ਾਰ ਹੋ ਗਿਆ।
ਕਿਵੇਂ ਇਹ ਦੇਖ ਲੈ ਕਿੰਨੇ ਹੋ ਗਏ,
ਮੈਨੂੰ ਤਾਂ ਹਿਸਾਬ ਜਿਹਾ ਲਾਇਆ ਮੋਟਾ ਮੋਟਾ ਜਿਹਾ, ਭੁੱਲਣਾ ਗਿਆ ਹੁਣ
ਕਿੰਨੇ ਹੋ ਗਏ ਕਾਲੇ? ਉਨਤਾਲੀ ਹਜ਼ਾਰ ਤਿੰਨ।
ਹੈ। ਮੇਰਾ ਕੰਪਿਊਟਰ ਅੰਦਰ ਪੂਰਾ ਲਾਇਆ ਸਹੀ।
ਬੜਾ ਪੱਕਾ ਉਹ।
ਲੈ ਪੱਕੇ ਨੂੰ ਮੈਂ ਸਾਰੀ ਉਮਰ ਵਪਾਰ ਕਰਿਆ, ਤੂੰ ਕੱਲ ਲੱਗਿਆ ਗੰਜਿਆ ਜਿਹਾ ਵਪਾਰ ਕਰਨਾ।
ਹਾਂ, ਇਹ ਵੀ ਗੱਲ ਸਹੀ, ਇਹ ਵੀ ਗੱਲ ਸਹੀ।
ਮੇਰੀ ਜ਼ਿੰਦਗੀ ਲੰਘ ਗਈ, ਬੁੜਾ ਹੋ ਗਿਆ ਮੈਂ।
ਹਾਂ, ਬੜਾ ਹੋ ਗਿਆ ਇਹਦਾ ਗੱਲ ਸਹੀ। ਇਹਦਾ ਕੰਪਿਊਟਰ ਹੈ ਨਾ।
ਆ ਤਾਂ ਹੁਣ ਹੋਏ ਨੇ ਦੋ ਚਾਰ ਇੱਥੇ ਬੰਦੇ ਫਿਰਦੇ ਨੇ ਜਿਹੜੇ ਬੱਕਰੀਆਂ ਜਿਹੀਆਂ ਦਬਾਉਂਦੇ, ਮੇਰੇ ਕੰਨ ਹੱਸਦੇ ਹੁੰਦੇ ਨੇ ਵੀ ਕਰਦੇ ਕੀ ਨੇ ਗੱਲਾਂ।
ਹੂੰ। ਹਾਂ।
ਸਾਤੋਂ ਸਿੱਖ ਸਿੱਖ ਘੁੰਡੀਆਂ ਗੱਲਾਂ ਗਾਹਾਂ ਦੀ ਗਾਹਾਂ।
ਨਹੀਂ।
ਕੱਲ ਮੇਰੀ ਸੁਣਦਾ ਕਾਲਿਆ, ਇਹਨੂੰ ਪਰਾਂ ਕੱਢ ਆ, ਇਹ- ਇਹਦਾ ਨੀ ਵਿੱਚ,
ਨਹੀਂ ਨਹੀਂ, ਉਹ ਬੜੀ ਕਾਲੀ ਨਹੀਂ ਹੈ।
ਇਹ ਤਾਂ ਨਾ ਨਾ ਇਹਦਾ ਬਾਹਰ ਇਹ ਵਿਕਲੀ ਇਹਦਾ ਮਾਚ ਦੀ ਵਾਲੂ ਦੇਤੀ ਜਿਹੜੀ ਵਿਕਲੀ।
ਇਹਨੂੰ ਪਿੱਛੇ ਕਰ। ਇੱਕ ਗੱਲ ਸੁਣਦਾ ਮੇਰੀ,
ਹਾਂਜੀ ਹਾਂ ਸਾਹਿਬ ਜੀ ਦੱਸੋ।
ਤੈਨੂੰ ਤਾਂ ਮੈਂ ਜਾਣਦਾ ਵੀ ਇਹ ਕਾਲਾ ਦੰਦਰਾਲੇ ਦਾ, ਹਰ ਮੰਡੀਆਂ 'ਚ ਮਿਲਦਾ।
ਹਾਂ, ਠੀਕ ਹੈ ਜੀ।
ਠੀਕ ਹੈ।
ਆਹ ਮੁੰਡੇ ਦੇਖੇ ਨੇ ਵਿਚਾਰੇ ਪਹਿਲੀ ਵਾਰ, ਮੈਂ ਨਹੀਂ ਇਹਨਾਂ ਨੂੰ ਜਾਣਦਾ, ਹੀ ਜਾਣਦੇ ਹੋਣੇ ਮੈਨੂੰ।
ਹੂੰ ਹੂੰ
ਇਹਨਾਂ ਨੇ ਪਤਾ ਨਹੀਂ ਰੱਖਣੀਆਂ ਹੋਣ,
ਹੂੰ
ਰੱਖਣੀ ਆਪਾਂ ਨੇ।
ਕੋਈ ਵਪਾਰ ਨਹੀਂ ਕਰਨਾ।
ਸਹੀ ਗੱਲ ਹੈ, ਸਹੀ।
ਜੇ ਵਪਾਰ ਵਾਲੀਆਂ ਲੈਂਦੇ ਨਾ, ਤੇਰੇ ਨਾਲ ਠੋਹਰ ਨਾਲ ਆ ਕੇ ਖੈਂਦੇ ਨਹੀਂ ਤੇ
ਉੱਥੇ ਜਾ ਫਿਰ। ਨਾ ਸਹੀ ਗੱਲ ਹੈ।
ਫਿਰ ਇਹ ਵਪਾਰ ਵਾਲੀਆਂ ਹੀ ਲੈਂਦੇ, ਗਾਹਾਂ ਦੀ ਗਾਹਾਂ ਵੇਚਣ ਵਾਲੀਆਂ ਪੜਪੇਚਾ ਕਰਦੇ ਤੇ ਇੱਥੋਂ ਲੈ ਕੇ ਗਾਹਾਂ ਵੇਚਤੀਆਂ।
ਫਿਰ ਚੀਜ਼ਾਂ ਵੀ ਫਿਰ ਹੈਗੀਆਂ ਰਾਜੂ, ਸਾਰੀ ਮੰਡੀ ਚ ਤੈਨੂੰ ਚੀਜ਼ਾਂ ਵੀ ਦੇਖ ਲੈ ਫਿਰ।
ਚੀਜ਼ਾਂ ਦਾ ਰੱਬ ਦਾ ਨਾਂ ਚੰਗਾ, ਸਾਰੇ ਕਿਤੇ ਚੰਗਾ ਨੇ, ਧੀਂਗ ਤੇ ਧੀਂਗ ਪਈ ਐ।
ਨਹੀਂ ਚੱਲ ਦੇਖਣ ਨੂੰ ਤਾਂ ਹੁਣ ਉਹ ਐ ਤਾਂ ਹੁਣ ਅੱਜ ਮੰਡੀ ਦੀ ਗੱਲ ਕਰਦੇ ਯਾਰ,
ਚੀਜ਼ਾਂ ਦੀ ਕੋਈ ਗੱਲ ਨਹੀਂ, ਨਾ ਤੇਰੀਆਂ ਮਾੜੀਆਂ ਨੇ ਨਾ ਤੇਰੀਆਂ ਚੰਗੀਆਂ ਨੇ, ਸਾਰਾ ਕੁਝ ਵਧੀਆ, ਚੰਗੀ ਨੂੰ ਚੰਗੀ ਕਹਾਂਗੇ। ਮਾੜਾ ਜਿਹਾ ਹਿਸਾਬ ਨਾਲ ਬੱਕਰੀਆਂ ਦੇ ਜੇ ਇਹਨਾਂ ਨੂੰ ਦੇਣੀ, ਇਹ ਮਾਰੇ ਜਾਣਗੇ।
ਹਿਸਾਬ ਨਾਲ ਇਹ ਦੱਸਿਆ, ਹਿਸਾਬ ਨਾਲ ਤੁਸੀਂ ਦੱਸ ਦਿਓ ਬਸ, ਰਾਏ ਕਰਕੇ ਪੁੱਛ ਲਾ ਨੂੰ ਕੀ ਕਹਿੰਦੇ ਨੇ।
ਇਹ ਇਹਨਾਂ ਦੀ ਰਾਏ ਮੈਂ ਦਿਲ ਦੀ ਰਮਜ ਨਾ ਜਾਣੀ ਜੇ, ਫਿਰ ਮੈਂ ਵਪਾਰੀ ਕਾਹਦਾ?
ਇਹ ਵੀ ਗੱਲ।
ਮੈਂ ਦਿਲ ਦੀ ਰਮਜ ਜਾਣੀ ਖੜਾ ਵੀ ਕਿੱਥੇ ਕਹਿੰਦੇ ਨੇ ਇਹ।
ਚਲੋ ਬੋਲੋ ਜੀ, ਕੋਈ ਗੱਲ
ਨਹੀਂ, ਅੱਜ ਨਹੀਂ ਆਉਂਦਾ ਯਾਰ ਵੀਰੇ, ਮੈਂ ਲੇਟ ਹੋ ਗਿਆ ਯਾਰ।
ਸਾਈ ਕੱਢ ਮਿੱਤਰਾ,
ਅੱਜ ਉਹਦੇ।
ਆ ਜਾ ਵੀ। ਅਮਰਜੋਤ ਚਮਕੀਲਾ ਕਹਿੰਦਾ ਮਾਂਜੂਗਾ ਪਤੀਲਾ, ਕਰੀਏ ਤੁਹਾਡਾ ਕੋਈ ਹੀਲਾ।
ਹੋ ਜਾ ਮਾੜਾ ਜਿਹਾ ਲੱਗ ਜੀ।
ਹਾਂ, ਇਹ ਬੰਦਾ ਕਿੱਥੋਂ ਲਿਆ ਬਣੋ ਤੂੰ ਯਾਰ? ਯਾਰ ਇੱਥੇ ਖੜ ਵਿਚਾਲੇ ਰਹਿ ਕੇ,
ਇੱਥੇ ਖੜ ਗੱਬੇ ਹੱਲਾ ਘੰਟ ਬਣੇ ਜੀ।
ਗੱਲ ਨਾ ਕੋੜਦੀ ਬੱਕਰੀਆਂ ਦੇ।
ਮੈਂ ਕਿਹਾ ਨਹੀਂ ਜੀ ਨਹੀਂ,
ਬਸ ਬਸ ਖੜੀਆਂ, ਬਸ ਖੜੀਆਂ।
ਬਸ ਕੋਈ ਨਾ, ਖੜ ਗਈਆਂ, ਬਣ ਗਈ ਬਸ।
ਹਾਂ ਬਈ ਦੰਦਰ ਵਾਲੇ ਵਾਲੇ ਕਾਲਿਆ,
ਬਸ ਦੱਸਿਆ ਜੀ ਮੈਂ ਤਾਂ ਹੁਣ।
ਸਹੀ ਸਹੀ ਬੱਕਰੀਆਂ ਦਾ ਰੇਟ ਮੰਗ ਲੈ।
ਸਹੀ ਤੁਸੀਂ ਉਹ ਦੱਸਣਾ ਜੀ ਜਾਂ ਸਹੀ ਤੁਸੀਂ ਕੋਲ
ਮੈਂ ਤਾਂ ਜੋੜ ਕਰਕੇ ਇਹਨਾਂ ਨੂੰ ਦੱਸਤਾ ਵੀ ਇੱਕ ਲੱਖ ਪੈਂਤੀ ਬਣ ਗਿਆ ਪੰਤਾਲੀ ਦੇ ਹਿਸਾਬ ਨੂੰ।
ਬਣ ਗਿਆ ਜੀ।
ਨੇਮ ਲਾ ਲੈ ਮੈਥੋਂ ਤਾਂ, ਮੈਂ ਵਿਚਾਰਿਆਂ ਨੂੰ ਜਾਣਦਾ ਵੀ ਨਹੀਂ ਹੈਗਾ।
ਆ ਚੱਲ ਜਾਣਦਾ ਨਹੀਂ
ਹੁਣ ਤੈਨੂੰ ਖਰੀਆਂ ਗੱਲਾਂ ਕਰਦੇ ਆਪਾਂ ਵੀਡੀਓ ਦੇ ਵਿੱਚ, ਵੀਡੀਓ 'ਚ ਗਲਤ ਵੀ ਨਹੀਂ ਬੋਲਣਾ ਚਾਹੀਦਾ।
ਨਾ। ਠੀਕ ਹੈ ਜੀ,
ਸਾਡੀ ਧੀ ਵੀ ਦੇਖੂ, ਭੈਣ ਵੀ ਦੇਖੂ, ਹਰ ਇੱਕ ਦੇਖਦਾ। ਮਾੜੇ ਨੇ ਵੀ ਦੇਖਣੀ, ਚੰਗੇ ਨੇ ਵੀ, ਜਵਾਕ ਨੇ ਵੀ, ਅਫਸਰ ਨੇ ਵੀ, ਜੱਜ ਨੇ ਵੀ, ਵਕੀਲ ਨੇ ਵੀ ਦੇਖਣੀ।
ਸਭ ਦੇਖਦੇ ਆ।
ਸਹੀ ਗੱਲਾਂ ਕਰੋ, ਸਹੀ ਤਰੀਕੇ ਨਾਲ ਚੱਲੋ। ਮੇਰੀ ਸੁਣਦਾ ਗੱਲ, ਬੱਕਰੀਆਂ ਦੇ ਤੂੰ ਸਾਨੂੰ ਸੱਤਰ ਹਜ਼ਾਰ ਦੀਆਂ ਤਿੰਨੇ,
ਠੀਕ ਹੈ ਜੀ, ਠੀਕ ਹੈ ਜੀ,
ਤੇਈ ਤੇਈ ਹਜ਼ਾਰ ਨੂੰ ਬਣ ਗਈਆਂ।
ਠੀਕ ਹੈ ਜੀ,
ਮਾੜੇ ਮੋਟੇ ਉੱਤੇ ਲਾ ਲੈ, ਸਵਾਈ ਉੱਤੇ ਲਾ ਲੈ,
ਠੀਕ ਹੈ ਜੀ, ਠੀਕ ਹੈ ਜੀ।
ਇਕੱਠੀਆਂ ਤੇਰੀਆਂ ਵਿਕਦੀਆਂ ਨੇ।
ਨਾ ਕੋਈ ਨਾ, ਕੱਲੀ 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 ਵਿਕਦੀ ਜਾਏ, ਆਪਾਂ ਨੂੰ ਕੋਈ
ਲੈ ਫੜ, ਲਓ ਜੀ।
ਹੋਣਾ ਹੀ ਕੰਮ ਤਾਂ ਬੜਾ ਨਹੀਂ ਕਾਹਨੂੰ ਬਾਲਾ
ਹੋਰ ਹੋਊ ਕੰਮ ਫਿਰ ਕਿੱਥੇ ਹੈ? ਫਿਰ ਮੈਨੂੰ ਦੱਸ ਦੇ, ਇੱਕੋ ਹੀ ਆ ਸਵਾ ਖੜੀ ਐ, ਚੋਰੀ ਕਰਨੀ ਨਹੀਂ ਆਪਾਂ ਨੇ, ਸਾਹਮਣੇ ਹੀ ਦੱਸ ਦੇ।
ਸਵਾ ਖੜੀ ਆ ਬਸ। ਹਜ਼ਾਰ ਹਜ਼ਾਰ ਘੱਟ ਦੇ, ਹਜ਼ਾਰ ਹਜ਼ਾਰ ਘੱਟ ਦੇ ਨਹੀਂ ਹੋਰ।
ਫਿਰ ਇਹ ਤਾਂ ਇੱਕ ਲੱਖ ਬੱਤੀ ਚ ਰਹਿ ਗਈਆਂ ਗੱਲ। ਸਾਹਬ ਲਾਈ ਜਾਊ ਮੈਂ ਨਾਲ ਦੀ ਨਾਲ, ਕੰਪਿਊਟਰ ਫਿੱਟ ਹੈ ਮੇਰੇ ਅੰਦਰ। ਲੋਕ ਤਾਂ ਮੋਬਾਈਲਾਂ ਤੇ ਦੱਸਣਗੇ, ਮੈਂ ਤੈਨੂੰ ਐਂ ਦੱਸੂ। ਐਂ ਕਰਨਗੇ ਘੰਟਾ ਪੜ੍ਹੇ ਲਿਖੇ ਐਮ ਏ ਬੀ ਏ ਵਾਲੇ, ਮੈਂ ਤੈਨੂੰ ਐਂ ਦੱਸੀ ਜਾਊ। ਇੱਕ ਦਿਨ ਨੀ ਸਕੂਲ ਚ ਗਿਆ। ਹੋ ਦੇ ਦੇ
ਬੋਲੋ ਜੀ, ਬੋਲੋ। ਚਲੋ ਜੀ ਰਾਜੂ।
ਦੋ ਉੱਤੇ ਸੱਤਰ ਦੀਆਂ ਦਿੰਨੇ, ਤਿੰਨ ਉੱਤੇ ਸੱਤਰ ਦੀਆਂ ਦਿੰਨੇ,
ਨਹੀਂ ਰਾਜੂ, ਨਹੀਂ ਰਾਜੂ,
ਪੰਜ ਉੱਤੇ ਸੱਤਰ ਦੀਆਂ ਦਿੰਨੇ।
ਬਣਨਾ ਨਹੀਂ ਰਾਜੂ ਬਾਲਾ ਨਾ ਨਾ ਕਰਨਾ ਕੀ ਆ?
ਹੁਣ ਦੱਸ ਕੀ ਕਰਾਂ? ਹੋ ਪਰਾਂ ਤਾਂ ਜਾਵਾਂਗੇ, ਚੋਰੀ ਵੱਜੂਗੀ, ਪਤਾ ਨਹੀਂ ਭਈ ਕਾਲੇ ਨਾਲ ਕੋਈ ਚੋਰੀ ਦੀ ਗੱਲ ਕਰਦਾ।
ਬਣਨਾ ਨਹੀਂ।
ਜਿਹੜੀ ਗੱਲ ਪੰਚਾਇਤ ਚ ਨਿਬੜ ਜੇ ਉਹਦੇ ਵਰਗੀ ਰੀਸ ਨਹੀਂ। ਇਹ ਵੀ ਲੋਕ ਨੇ, ਰੂਹਾਂ ਦੇਖਦੀਆਂ ਨੇ, ਆਪਣਾ ਤਮਾਸ਼ਾ ਦੇਖਣ ਵਾਸਤੇ ਆਏ ਨੇ ਮੇਲਾ ਮੇਲੀਆਂ ਦਾ, ਸਾਥਣਾ ਸਹੇਲੀਆਂ ਦਾ। ਹੋ
ਬੋਲੋ ਜੀ, ਬੋਲੋ, ਬੋਲੋ।
ਤਾਂ ਕੁਛ ਹੋਰ
ਤੇਰਾ ਤਾਂ ਲਾਦੀ ਕਹਾਣੀ ਹੁਣ ਤੁਸੀਂ ਬਾਕੀ।
ਨਾ ਸਿਰੇ ਆ ਜੀ।
ਉਹਨਾਂ ਹੱਥ ਤਾਂ ਕਰ, ਡਾਂਗ ਨਾ ਮਾਰੀ, ਮੈਂ ਤਾਂ ਡਰਦਾ, ਮੇਰੇ 'ਚ ਜਾਨ ਨਹੀਂ ਰਹੀ ਪਹਿਲਾਂ ਵਾਲੀ, ਬੁੜੇ ਹੋ ਗਏ ਬੰਦੇ।
ਨਹੀਂ, ਡਾਂਗ ਨਹੀਂ ਮਾਰਦਾ, ਡਾਂਗ ਨਹੀਂ ਮਾਰਦਾ ਰਾਜੂ, ਡਾਂਗ ਨਹੀਂ ਮਾਰਦਾ।
ਪੂਰੀਆਂ ਅੱਸੀ ਹਜ਼ਾਰ ਨੂੰ ਦੇ ਬੱਕਰੀਆਂ ਚੱਕ।
ਨਹੀਂ ਰਾਜੂ, ਨਹੀਂ ਵੀਰੇ, ਨਹੀਂ ਰਾਜੂ, ਨਹੀਂ ਰਾਜੂ।
ਕਿਉਂ ਜੀ? ਅੱਸੀ ਹਜ਼ਾਰ ਨੂੰ ਤਿੰਨੇ
ਕੋਈ ਨਹੀਂ, ਕੋਈ ਬਣਨ ਦੇ।
ਸਹੀ ਨੇ।
ਨਹੀਂ ਸਹੀ ਹੈ, ਸਹੀ ਹੁੰਦਾ ਤਾਂ ਨਹੀਂ ਕਦੇ ਕਹਿੰਦਾ ਮੈਂ।
ਕੀ ਕਰੀਏ, ਪੇਚਾ ਕਸੂਤਾ ਹੀ ਪੈ ਗਿਆ। ਹੂੰ ਫਿਰ ਇੱਕੋ ਹੀ ਦੱਸ ਦੇ ਯਾਰ, ਇਹ ਦੂ ਘੱਟ ਨਹੀਂ ਦੇਣੀ।
ਬਸ
ਸਹੀ ਆ ਜਾ ਲੈਣ ਤੇ, ਆਪਦੇ ਦਿਲ ਤੇ ਹੱਥ ਧਰ ਕੇ।
ਚਾਲੀ ਹਜ਼ਾਰ ਨੂੰ ਬੱਕਰੀਆਂ ਦੇਵਾਂਗੇ, ਅੱਗੋਂ ਘੱਟ ਨਹੀਂ। ਕਾਹਨੂੰ ਛੱਡ ਪੰਤਾਲੀ, ਬਿਆਲੀ, ਇਕਤਾਲੀ ਕਹਿਣਾ ਕੋਈ ਫਾਇਦਾ ਨਹੀਂ।
ਚਾਲੀ ਹਜ਼ਾਰ ਨੂੰ ਬਣ ਗਈਆਂ ਇਹ ਇੱਕ ਲੱਖ ਵੀਹ ਹਜ਼ਾਰ ਦੀਆਂ।
ਉਹਨੂੰ ਦਸ ਸਿੱਧੀ ਟੱਕਰ ਮਾਰੀ ਕਿ ਨਹੀਂ ਪੰਦਰਾਂ ਦੀ, ਉਹਨੂੰ ਕੀ ਫਾਇਦਾ ਤੈਨੂੰ ਵਧਾਈਆਂ ਕਰਨ ਦਾ? ਤੈਨੂੰ ਕਿੰਨੀ ਗੁੰਜਾਇਸ਼ ਕਹੀ ਦੀ ਕਰਤੀ ਕਿ ਨਹੀਂ ਵੀ।
ਅੱਛਾ ਅੱਛਾ, ਇਮਾਨਦਾਰੀ ਤੋਂ ਮੁੱਲ ਲਾ ਦਿਆਂ, ਤਿੜਕਦੇ ਤਾਂ ਨਹੀਂ ਮੁੰਡਿਓ?
ਸਾਡੇ ਕਹਿੰਦੇ ਦੇਖ ਕੇ ਲਾਇਓ।
ਇਮਾਨਦਾਰੀ ਤੋਂ ਮੁੱਲ ਲਾ ਦੇਣਾ, ਤਿੜਕਦੇ ਤਾਂ ਨਹੀਂ?
ਲਾਓ।
ਹੈਂ?
ਲਾ ਦੋ।
ਲਾ ਦਿਆਂ ਤਾਰਾਂ ਓਏ। ਲੈ ਹੁਣ ਭੱਜਦਾ ਮੈਂ ਵੀ ਨਹੀਂ ਭੱਜਣ ਦਿੰਦਾ ਨਹੀਂ।
ਹਾਂ ਹਾਂ, ਬੋਲ ਬੋਲੋ ਜੀ।
ਪੂਰੀਆਂ ਨੱਬੇ ਹਜ਼ਾਰ ਦੀਆਂ ਬੱਕਰੀਆਂ ਦੇ।
ਨਹੀਂ ਰਾਜੂ, ਨਹੀਂ ਰਾਜੂ, ਨਹੀਂ।
ਦੇ
ਚੱਲ ਰਹਿਣ ਦੇ ਫਿਰ।
ਕੋਈ ਨਾ ਵੀਰੇ, ਲੈ- ਨਹੀਂ
ਵਾਹ ਨਹੀਂ।
ਦੇ ਦੇ ਨੱਬੇ ਦੀਆਂ।
ਨਹੀਂ ਵੀਰੇ, ਹੋਣਾ ਨਹੀਂ, ਨਹੀਂ ਨਹੀਂ ਹੋਣੇ ਰਾਜੂ, ਹੋਣੀਆਂ ਨਹੀਂ, ਮੈਨੂੰ ਪਤਾ।
ਹੈਂ?
ਫਰਕ ਵਾਲਾ ਆਪ ਵੀ ਲੈਤੀਆਂ ਹੋਈਆਂ ਨੇ, ਕਿਹੜਾ ਭੈਣ ਦੇ ਨਹੀਂ ਨਹੀਂ ਰਾਜੂ।
ਦੇ ਨੱਬੇ ਦੀਆਂ।
ਬੜੀ ਠੀਕ ਆ।
ਕੋਈ ਗੱਲ ਨਹੀਂ ਵੀਰੇ, ਕੋਈ ਗੱਲ ਨਹੀਂ, ਆਪਣਾ ਕੋਈ ਚੱਕਰ ਨਹੀਂ ਹੈਗਾ।
ਖੜ ਜਾ, ਮਰ ਜਾ,
ਨਾ ਕੋਈ
ਬਸ ਸਿਰਾ ਲਾ ਦੀ, ਸੁਣ ਲੈ,
ਖੜ
ਗੱਲ ਨਹੀਂ, ਕੋਈ ਗੱਲ ਨਹੀਂ,
ਸੁਣ ਲੈ ਲਾ।
ਜਾ, ਮਰ ਜਾ, ਪੈਰ ਜਮਾ ਕੇ ਖੜ
ਕੋਈ ਨਹੀਂ, ਕੋਈ ਗੱਲ
ਮੇਰੀ ਸੁਣ ਤਾਂ ਲਾ।
ਖੜ ਖੜ ਖੜ
ਉਹ ਮੰਨ ਲੈ ਪਤੰਦਰ, ਨਹੀਂ ਚੜਦੇ।
ਨਹੀਂ ਬਾਈ, ਨਹੀਂ।
ਖੜ। ਬੱਕਰੀਆਂ ਚੰਗੀਆਂ ਕਰਕੇ ਪੈ ਰਿਹਾ ਮੈਂ ਇਹਦੇ ਗੈਲ।
ਉਹ ਤੂੰ ਮੇਰੀ ਨਾ
ਕੋਈ ਨਾ, ਕੋਈ ਗੱਲ
ਦੋ ਮਿੰਟ ਖੜ।
ਮਹਾ ਲੈਣੀ
ਕੋਈ ਨਾ ਬਾਈ,
ਓ ਦੋ ਮਿੰਟ ਖੜ,
ਉਹ ਲੈਣੀ ਆ।
ਧੱਕਾ ਨਾ ਕਰ, ਕੋਈ ਗੱਲ ਨੀ ਰਾਜੂ, ਰਾਜੂ ਧੱਕਾ ਨਾ ਕਰ, ਮੇਰੀ ਗੱਲ ਸੁਣ, ਧੱਕਾ ਨਾ ਕਰ, ਉਹਦਾ ਕੀ ਫਾਇਦਾ ਪਾਈਆਂ ਚੱਲ ਤੂੰ ਨਹੀਂ ਮੰਨਦਾ।
ਦੋ ਮਿੰਟ ਖੜ। ਓਏ ਖੜ ਯਾਰ, ਓਏ ਖੜ ਜਾ ਗੰਜਿਆ।
ਨਹੀਂ ਨਹੀਂ, ਉਹਦਾ ਕੋਈ ਫਾਇਦਾ ਨਹੀਂ ਕਰੀ ਉਹਦਾ ਕੀ ਫਾਇਦਾ? ਨਹੀਂ ਪਤਾ ਕਿਆ, ਜੇ ਅਗਲਾ ਮਨ ਨਾ ਕਰੇ ਫਿਰ ਉਹ ਸਵਾਦ ਨਹੀਂ ਆਉਂਦਾ ਸੌਦਾ ਕਰਨ ਦਾ। ਨਾ ਨਾ, ਦੇਖਿਆ ਕਿਉਂ ਨਹੀਂ ਬਾਈ, ਹਾਜ਼ਰ ਤਾਂ
ਉਹ ਗੱਲ ਸੁਣ ਬਾਈ, ਓਏ ਐ ਨਾ ਭੱਜ ਖਾੜੇ ਚੋਂ, ਓਏ ਏਰੀਆ ਨਾ ਟੱਪ।
ਨਾ ਕੋਈ ਨਾ, ਕੋਈ ਨਾ, ਕੋਈ ਨਾ, ਕੋਈ ਨਾ ਰਾਜੂ, ਹਮ ਧੱਕਾ ਨਾ ਕਰ ਕਿ ਨਹੀਂ ਵੀ ਉਹਦਾ ਕੀ ਫਾਇਦਾ, ਖੋਟੀਆਂ ਨੇ।
ਓਏ ਐ ਕਿਉਂ ਤਿੜਕਦਾ ਯਾਰ? ਐ ਨਾ ਤਿੜਕ, ਐ ਨਾ ਤਿੜਕ ਉਰਿਆ।
ਬਾ ਕੋਈ ਨਾ, ਕੋਈ ਨਾ, ਕੋਈ ਨਾ ਰਾਜੂ, ਧੱਕਾ ਨਹੀਂ, ਕੋਈ ਗੱਲ ਨਹੀਂ, ਬੱਕਰੀਆਂ ਵੀ ਚੰਗੀਆਂ ਨੇ।
ਬੰਦੇ ਨੂੰ ਮੋੜ ਯਾਰ, ਸਲਾਹ ਕਰਕੇ ਆਏ ਹੋ।
ਚਲੋ ਸਲਾਹ ਕਰ।
ਸਲਾਹ ਕਰ ਲਓ, ਕੋਈ ਨਾ ਸਲਾਹ ਕਰ
ਸਲਾਹ ਕਾਹਦੀ ਕਰੂਗਾ?
ਕਰਨੇ ਹੁਣ ਸਲਾਹ ਕਰ ਲੈਂਦੇ ਆ।
ਓਏ ਐ ਨਹੀਂ ਤਿੜਕੇ ਤੋਂ ਸੌਦੇ ਹੁੰਦੇ ਉਰੇ ਆ।
ਗੱਲ ਤਾਂ ਸੁਣ ਬਾਈ, ਕੋਲੇ ਤਾਂ ਹੋ,
ਉਹ ਨਹੀਂ ਕਹਾਣੀ ਫਿਰ।
ਬਾਈ ਛੋਟੇ ਭਾਈ
ਚੱਲ ਕੋਈ ਨਾ ਵੀਰੇ, ਪੁੱਗਦਾ ਕੋਈ ਗੱਲ ਨਹੀਂ।
ਕੋਲੇ ਤਾਂ ਹੋ ਤੂੰ, ਕੋਲੇ ਤਾਂ ਹੋ ਜਾ,
ਯਾਰ, ਐ ਤਿੜਕੇ ਤੋਂ ਸੌਦੇ ਨਹੀਂ ਬਣਦੇ ਉਰੇ ਆ।
ਕੋਲੇ ਤਾਂ ਹੋ ਜਾ, ਗੱਲ ਤਾਂ ਸੁਣ
ਹਾਂ, ਕੋਈ ਨੀ, ਸੁਣ ਲੈ, ਕੋਈ ਧੱਕਾ ਨਹੀਂ ਆ ਜਾ ਤੂੰ।
ਕੋਈ ਤਾਂ ਕੋਲੇ ਤਾਂ ਹੋ ਜਾ,
ਓਏ ਛੋਟੇ ਵੀਰ, ਤਿੜਕੇ ਤੋਂ ਸੌਦੇ ਨਹੀਂ ਹੁੰਦੇ ਹੁੰਦੇ।
ਕੋਲੇ ਤਾਂ ਹੋ ਜਾ, ਕੋਈ ਤਾਂ ਕੋਲੇ ਤਾਂ ਹੋ ਜਾ,
ਬਾਣੀਆਂ ਕਹਿੰਦਾ ਸੌਦਾ ਤੋਲ, ਗਾਹਕ ਕਹਿੰਦਾ ਸੌਦਾ ਤੋਲ, ਬਾਣੀਆਂ ਕਹਿੰਦਾ ਪਿੱਛੇ ਹਟ। ਇਹ ਤਾਂ ਸੌ ਗੱਲਾਂ ਚੱਲਦੀਆਂ ਨੇ।
ਕੋਲੇ ਤਾਂ ਹੋ ਜਾ।
ਅਰੇ ਹੈਵੀ ਕੱਚੀਆਂ ਤੂੰ ਐਂ ਵੀ
ਓਏ ਕੱਚੀਆਂ ਜੇ ਰੱਬ ਨੇ, ਸੁਣ ਓਏ ਮੁੰਡਿਆ, ਮਾਰੂ ਤੇਰੇ ਥਾਪੜਾ, ਵਿਚਾਲੇ ਨਾ ਬੋਲ।
ਉਹ ਕੱਚੀਆਂ ਕਿਉਂ ਨੇ ਵੀਰੇ, ਲਵੇ ਨੇ ਹੱਥ ਹੱਥ ਤੇ ਦੱਸ ਦਿੰਦੀਆਂ ਕੱਚੀਆਂ ਨੇ ਯਾਰ, ਇਹ ਕਿਹੜੀਆਂ ਕੱਚੀਆਂ ਨੇ ਕਿ ਨਹੀਂ?
ਓਏ ਗੱਲ ਸੁਣ, ਜੇ ਪਕਾਉਣੀਆਂ ਹੋਈਆਂ ਰੱਬ ਨੇ ਆਪੇ ਪਕਾਊ, ਤੇਰੇ ਮੁਕੱਦਰ ਪੱਕਣਗੇ। ਜੇ ਤੂੰ ਜਮੀ ਪੱਕੀਆਂ ਲਿਜਾਵੇਂਗਾ ਨਾ, ਇਹ ਨਹੀਂ ਪਤਾ ਜਾਂਦੀਆਂ ਨੂੰ ਕੀ ਹੋ ਜੇ।
ਨਾ ਨਾ ਬਾਈ, ਤੂੰ ਆਪਣੀ ਦੇਖ ਕੇ ਲੈ, ਕੋਈ ਧੱਕਾ ਨਹੀਂ ਵੀਰੇ ਤੇਰਾ ਨਹੀਂ ਵੀ।
ਐ ਤਾਂ ਬਾਈ ਜੇ ਗੱਲ ਸੁਣ, ਆਪਾਂ ਰੂਹਾਂ ਕਿੰਨੀਆਂ ਇਕੱਠੀਆਂ, ਪਤਾ ਕਿਹੜੇ ਨੂੰ ਕੀ ਹੋ ਜੇ। ਕੋਈ ਰੱਬ ਦਾ ਪਤਾ ਯਾਰ, ਪਰਮਾਤਮਾ ਦਾ ਇੱਕ ਆਸ ਹੈਗੀ, ਪਤਾ ਨਹੀਂ। ਓਏ ਆਸਾਂ ਨੂੰ ਦੁਨੀਆ ਦਿਨ ਕੱਟਦੀ ਐ। ਆ ਜਾ, ਬੱਕਰੀਆਂ ਲੈ ਕੇ ਦਊਂ ਤੈਨੂੰ।
ਬੋਲਦੇ ਬੋਲਦੇ
ਓਏ ਆ ਜਾ ਇੱਧਰ ਮੇਰੀ ਯਾਰ।
ਨਹੀਂ ਰਾਜੂ, ਮਨ ਨਹੀਂ ਮੰਨਦਾ, ਰਹਿਣ ਦੇ, ਜਾਣ ਦੇ। ਮਨ ਨਹੀਂ ਮੰਨਦਾ ਨਹੀਂ,
ਚਾਰ ਮਾਨੀ ਮੰਨਦਾ ਮੈਂ ਧੱਕਾ
ਓਏ ਮਨ ਨੂੰ ਕੀ ਐ?
ਉਹ ਮਨ ਨਹੀਂ ਮੰਨਦਾ ਬੰਦੇ।
ਚੱਲ ਕੋਈ ਨਾ, ਰਹਿਣ ਦੇ ਵੀਰੇ, ਨਹੀਂ ਤੈਨੂੰ ਕਾਨੂੰ ਹਟ ਰਾਜੂ,
ਹਾਂ, ਫਿਰ ਕੋਈ ਧੱਕਾ ਕਰਕੇ ਫਾਇਦਾ ਨਹੀਂ।
ਓਏ ਮਹਾ ਗੱਲ ਤਾਂ ਸੁਣ, ਇੱਕ ਤਮਾਸ਼ਾ ਤਾਂ ਦੇਖ ਕੇ ਜਾ। ਮੁੰਡਾ ਨਹੀਂ ਭੱਜਦਾ, ਮੁੰਡੇ ਦਾ ਬਾਪ ਭੱਜਦਾ।
ਨਾ ਨਾ, ਫਿਰ ਧੱਕਾ।
ਉਹਨੂੰ ਪਤਾ ਵੀ ਕੋਈ ਫਾਇਦਾ
ਹਾਂ, ਉਹ ਪੈਸੇ
ਓਏ ਖੜ ਓਏ,
ਨਹੀਂ।
ਪੂਰੇ, ਪੈਸੇ ਪੂਰੇ, ਉਹ ਪੈਸੇ ਪੂਰੇ ਲਾ ਦਾਂਗੇ।
ਆਪਾਂ ਕਰਦੇ ਆਂ ਉਰੇ ਆ ਓਏ, ਓਏ ਟੋਪੀ ਵਾਲੇ ਆਪਾਂ ਕਰਾਂਗੇ, ਆ ਜਾ ਆ ਜਾ ਆ ਜਾ,
ਨਹੀਂ, ਕੋਈ ਨਾ ਕੋਈ ਨਾ,
ਨਹੀਂ ਰਾਜੂ,
ਮਰਨਾ ਨਹੀਂ ਦਿੰਦਾ, ਆ ਜਾ ਜੇ ਮੇਰੇ ਤੇ ਇਮਾਨਦਾਰੀ ਹੈ। ਫਿਰ ਆ ਨੇੜੇ ਉਰੇ ਆ।
ਕੋਲੇ ਹੋ ਜਾ,
ਉਹ ਰਾਜੂ ਨਹੀਂ
ਖੜ ਜਾ ਕੋਲੇ, ਕੋਈ ਨਾ ਸਲਾਹ ਕਰਨੀ ਆ ਬੰਦੇ ਨੇ,
ਪੁੱਛ ਲੱਗਿਆ, ਕਹਿੰਦਾ ਸਲਾਹ ਕਰ।
ਇਹ ਵੀ ਸਾਂਭਣੀਆਂ ਘਰੇ ਲਈਆਂ।
ਕਰ ਲਾ ਮਾੜੀ ਜੀ, ਕਰ ਲੈ, ਇੱਕ ਮਿੰਟ ਵਾਸਤੇ ਕਰ ਲਾ।
ਬਾ ਹੋ ਗਈ ਹੋ ਗਈ ਯਾਰ, ਆਪਦੀ ਐਸੀ ਤੈਸੀ ਮਰਾਵੇ ਤੈਨੂੰ, ਝੋਟਾ ਚਾਹੇ ਨਫਾ ਹੈ।
ਨਹੀਂ ਰਾਜੂ, ਮੇਰੀ ਗੱਲ ਸੁਣ ਲਾ, ਮੇਰੀ ਗੱਲ ਸੁਣ ਮੈਂ। ਹਾਂ ਹਾਂ ਨਾ, ਕੋਈ ਗੱਲ ਨਹੀਂ।
ਗੱਲ ਸੁਣ ਲੈ ਮੇਰੀ, ਕੋਈ ਇੱਕ ਵੀ ਨਹੀਂ ਮਿਲਦਾ ਤੈਨੂੰ।
ਮੈਂ ਤੈਨੂੰ ਇੱਕ ਵੀਹ ਦੀਆਂ ਕਹਿਤਾ, ਹੁਣ ਕੋਈ ਤੈਨੂੰ ਨਹੀਂ ਤੈਨੂੰ ਹੁਣ ਹੈਗਾ। ਨਹੀਂ ਰਾਜੂ, ਅੜੀ ਬੰਨੇ ਵਾਲੀ ਗੱਲ ਨਹੀਂ, ਅੜੀ
ਇਹ ਅੜੀ ਭੰਨਣੀ ਆਪਾਂ ਇਹ ਬੰਦੇ ਦੀ ਜਿਹੜਾ ਹੋ ਜਾਂਦਾ ਪਰਾਂ ਨੂੰ ਭੱਜ ਕੇ ਆ ਆ ਖੜਾ ਹੋਇਆ।
ਗੱਲ ਨਹੀਂ, ਅੜੀ ਬੰਨੇ ਵਾਲੀ ਗੱਲ ਮੈਂ
ਓਏ ਲੈ ਗੱਲ ਸੁਣ, ਹੈ
ਹੋਰ ਕਿਸੇ ਦੀ ਨਹੀਂ ਜਾਣੀਆਂ ਬੱਕਰੀਆਂ, ਮੇਰੇ ਘਰੇ ਜਾਣੀਆਂ।
ਤੇਰੇ ਘਰੇ ਜਾਣੀਆਂ, ਗਦਾਮ ਖੋਲ ਕੇ ਸੌਦਾ ਕਰ, ਐ ਝੁੱਗੇ ਦੇ ਬਟਨ ਖੋਲ, ਐ ਨਾ ਡੋਲ, ਖੁੱਲਾ ਹੋ ਕੇ ਬੋਲ।
ਚੱਲ ਜਾਂਦੇ ਆ।
ਹਾਂ, ਅੱਕਾਂ ਨੂੰ ਕਿਉਂ ਨਹੀਂ ਲੱਗਦੇ ਓਏ? ਅੱਕਾਂ ਨੂੰ ਨਹੀਂ, ਇਹ ਕਮਾਏ ਤੋਂ ਲੱਗਣਗੇ ਹੱਥਾਂ ਨੂੰ।
ਉਹ ਰਹਿਣ ਦੇ ਰਾਜੂ, ਮੰਨਦਾ
ਰਾਜੂ,
ਖਰਜਾ ਯਾਰ, ਬੱਕਰੀਆਂ ਲੈ ਕੇ
ਦਿਲ ਨਹੀਂ
ਰਾਜੂ
ਦੂੰ।
ਮੰਨਦਾ, ਬੰਦੇ ਦਾ ਮਨ
ਓਏ ਖਰਜਾ, ਓਏ ਖੜ, ਹੁਣ
ਕਾਹਨੂੰ ਕਰਨਾ ਨਹੀਂ? ਮੇਰੀ ਗੱਲ ਸੁਣ ਲੈ, ਮੇਰੀ ਗੱਲ ਸੁਣ ਲੈ, ਕਾਹਨੂੰ ਉਧਰੋਂ ਵੀ ਸਵਾਦ ਨਹੀਂ
ਉਹ ਨਹੀਂ
ਤੈਨੂੰ ਮਰ ਜਾ ਮਨ ਮੰਨਦਾ
ਆਉਂਦਾ ਹੈਗਾ ਰਾਜੂ।
ਬੰਦੇ ਦਾ ਮਨ।
ਮਰ ਜੀ, ਦੇਖ ਝੱਟ, ਇਹ ਦੇਖੀ ਤੂੰ ਮਦਾਰੀਆ ਤਮਾਸ਼ਾ।
ਰਾਜੂ ਤੂੰ ਨਹੀਂ ਮੈਂ ਜਿੰਨੇ ਮਰਜ਼ੀ ਮਦਾਰੀ ਇਹ ਨਹੀਂ ਹੋਣਾ ਹੈਗਾ, ਜਿੰਨੇ ਮਰਜ਼ੀ ਮਦਾਰੀਆਂ ਕਰੀ ਜਾ, ਆਪਣੇ ਨਾਲ
ਖੜ ਜਾ ਯਾਰ, ਓਏ ਖੜ ਜਾ ਯਾਰ।
ਇਹ ਤਮਾਸ਼ਾ ਸਹੀ
ਲੈਤੀਆਂ ਹੋਈਆਂ ਨੇ, ਆਪ ਵੀ ਆਪ ਵੀ ਲੈਤੀਆਂ ਹੋਈਆਂ ਨੇ।
ਹੁਣ ਤਾਂ ਮਾੜੇ ਜਿਹੇ ਮਾੜੇ ਜਿਹੇ ਨੌ ਤੇ ਚਵਾਰਾ ਜੇ
ਕੋਈ ਨਾ ਵੀਰੇ, ਕੋਈ ਨਾ, ਕੋਈ ਨਾ।
ਨਹੀਂ ਨਹੀਂ, ਰਹਿਣ ਦੇ, ਬੰਦੇ ਦਾ ਮਨ ਨਹੀਂ।
ਕੁਛ ਵੀ ਹੋ ਜੇ, ਬੱਕਰੀਆਂ ਲੈ ਕੇ।
ਮਾਨੀ ਮੰਨਦਾ ਰਾਜੂ, ਧੱਕਾ ਨਾ ਨਾ ਵੀ ਲੋਟ ਆਉਂਦਾ ਹੈਗਾ ਕੰਮ।
ਓਏ ਨੌ ਤੇ ਚਵਾਰਾ ਬੱਕਰੀਆਂ ਲੈ ਦਾ ਨਾ, ਫਿਰ ਪਛਤਾਵੇਂਗਾ, ਬੱਕਰੀਆਂ ਵਿਕ ਜਾਣਗੀਆਂ, ਚੰਗੀਆਂ ਪੱਠਾਂ ਨੇ,
ਕੋਈ ਗੱਲ ਨਹੀਂ, ਤਾਂ ਅਗਲੀ ਦੀ ਮੱਥਾ ਵੀ ਲਾ
ਹਾਂ, ਉਹ ਵਿਕਦੇ ਆ ਤੇ ਮਾਲ ਤਾਂ ਵਿਕਦੇ ਚੰਗਾ ਹੁੰਦਾ।
ਆ ਵਿਕੇ ਜਾਣਾ ਮਾਲ ਤਾਂ ਵਿਕ
ਕੱਦ ਕਾਠਾਂ ਵਾਲੀਆਂ ਬੱਕਰੀਆਂ ਨੇ, ਉੱਤੀਆਂ ਤੇ ਪੁੱਤੀਆਂ ਨਹੀਂ ਹੈਗੀਆਂ ਇਹ। ਹਾਂ, ਤਾਂ ਹੀ ਮੈਂ ਇਹਦੇ ਗੈਲ ਪੈ ਰਿਹਾ ਬੰਦੇ ਦੇ।
ਰਹਿਣ ਰਾਜੂ, ਮੰਨਦਾ ਨਹੀਂ ਬੰਦਾ, ਮੰਨਦਾ ਮਨ ਨਹੀਂ ਮੰਨਦਾ,
ਜਦ ਮੰਨਦਾ ਏ ਰਾਜੂ, ਦਿਲੇ ਨਹੀਂ ਮੰਨਦਾ ਕੈਂਸਲ ਕਰ।
ਉਹ ਤਾਂ ਫਰੀ ਲਿਜਾਣ ਨੂੰ ਫਿਰਦਾ ਹੈ।
ਮਨ ਨਹੀਂ ਮੰਨਦਾ ਉਹਦਾ ਮਨ ਨਹੀਂ।
ਲੈ ਬੱਕਰੀਆਂ ਤਾਂ ਮਿੰਟ 'ਚ ਸੌਦਾ ਟੁੱਟੇ ਹੀ ਪਿਆ, ਬੰਦਾ ਪੁੱਛਿਆ ਵੀ ਨਹੀਂ ਨਾਲੇ ਮੈਨੇ। ਹੈ
ਨਹੀਂ ਰਾਜੂ, ਹੋਣਾ ਨਹੀਂ ਹੈਗਾ, ਫਾਇਦਾ ਕੀ ਹੈ ਮੈਨੂੰ?
ਓਏ ਕਰਦੇ ਆ ਮਾੜਾ ਮੋਟਾ,
ਨਹੀਂ, ਰਹਿਣ ਦੋ, ਮਨ ਨਹੀਂ ਮੰਨਦਾ ਬੰਦਾ, ਉਹ ਜਾ ਰਿਹਾ ਭੱਜਿਆ ਜਿਹਨੇ ਲੈਣੀ।
ਅਬ ਜਦ ਮਨੇ ਨਹੀਂ ਮੰਨਦਾ ਹੈਗਾ, ਕਾਹਨੂੰ ਕੈਂਸਲ ਕਰਨਾ ਆ? ਕਾਹਨੂੰ ਧੱਕਾ ਕਰਨਾ ਜਦ ਮਨੇ ਨਹੀਂ ਅਗਲੇ ਦਾ ਹੈਗਾ ਕਿ ਨਹੀਂ ਵੀ?
ਹਾਂ,
ਫਿਰ ਸਵਾਦ ਨਹੀਂ ਆਉਂਦਾ ਹੈਗਾ, ਫਿਰ ਤੂੰ ਸੌਦਾ ਕਰਦੇ ਤੇ ਫਿਰ- ਫਿਰ ਪੰਗਾ ਪਵੇ, ਫਾਇਦਾ ਕੀ ਹੈ?
ਫੇਰ ਉਹੀ ਗੱਲ ਕਰਨਾ।
ਸਵਾਦ ਨਹੀਂ ਆਉਂਦਾ, ਨਾਲੇ ਕੰਮ ਖਰਾਬ ਹੋ ਬਸ ਲੋੜ ਹੀ ਨਹੀਂ ਹੈਗੀ, ਦੱਸਣ ਦੀ ਲੋੜ ਹੀ ਨਹੀਂ ਤੈਨੂੰ ਕਿ ਨਹੀਂ ਵੀ?
ਫਿਰ ਮੈਂ ਮੇਰੇ ਮਨ ਦੀ ਗੱਲ ਨਹੀਂ ਦੱਸਦਾ ਕਿਸੇ ਨੂੰ। ਨਹੀਂ ਮਨ ਦੀ ਕੁੰਡੀ ਹੁਣ ਖੋਲਦਾ ਨਾ।
ਨਹੀਂ ਹੋਣਾ ਨਹੀਂ ਰਾਜੂ, ਮੈਨੂੰ ਪਤਾ
ਓਏ ਆ ਜਾ ਬਾਈ, ਕਿੱਧਰ ਗਿਆ ਟੋਪੀ ਵਾਲਿਆ? ਓਏ ਕਿੱਧਰ ਭੱਜ ਗਿਆ ਓਏ? ਬੰਦਾ ਹੀ ਭੱਜ ਗਿਆ ਓਏ। ਕਿੱਥੇ
ਨਹੀਂ ਨਹੀਂ, ਲੰਘ ਗਿਆ।
ਉਹਦਾ
ਓ ਰਿਆ
ਉਹ ਨਹੀਂ ਰਾਜੂ, ਰਹਿਣ ਦੇ, ਮਨ ਨਹੀਂ।
ਉਹਦਾ ਕਾਹਨੂੰ ਰਾਜੂ,
ਆਏ ਕਿੱਧਰ ਹੈ ਉਹ?
ਹਾਂ।
ਓ ਰਿਆ ਗੰਜਾ ਜਾ
ਥਾਣੇ ਚ ਆ ਜਾ ਹੁਣ ਅੰਦਰੋਂ।
ਆ।
ਫਾਇਦਾ ਕੀ ਹੈ? ਨਹੀਂ ਰਾਜੂ,
ਮੈਨੂੰ ਫਿਰ ਤੱਕ ਮੈਨੂੰ ਬੁੜੇ ਨੂੰ ਚੱਕ ਚੱਕ ਸਿੱਟਣਾ ਪਵੇਗਾ।
ਨਹੀਂ ਚੱਕ ਕੇ ਨਹੀਂ ਸਿੱਟਣ ਵਾਲੀ ਗੱਲ ਨਹੀਂ, ਉਹ ਧੱਕਾ ਕਰਨ ਦਾ ਕੋਈ ਫਾਇਦਾ ਨਹੀਂ।
ਫਿਰ ਵੀਡੀਓ ਵਾਲੇ ਕਹਿੰਦੇ ਨੇ ਯਾਰ ਰਾਜੂ ਧੱਕੇ ਨਾ ਮਾਰਿਆ ਕਰ ਦੇਖਣ ਵਾਲੇ।
ਨਹੀਂ, ਫਿਰ ਉਹਦਾ ਕੋਈ ਫਾਇਦਾ ਨਹੀਂ। ਨਹੀਂ ਰਾਜੂ, ਨਹੀਂ, ਇੱਕ ਨੌਕਰੀ ਨਹੀਂ, ਮੈਨੂੰ ਦੱਸ ਕੇ ਵੇਚ ਕੇ ਵੇਚੇ।
ਬਸ ਬੱਕਰੀਆਂ ਵੇਚਤੀਆਂ, ਮੇਰੀ ਸੁਣ ਲੈ ਗੱਲ, ਵੇਚਤੀਆਂ, ਕੋਈ ਮਾੜੀ ਜੀ ਗੱਲ ਪਿੱਛੇ ਨਾ ਭੱਜ।
ਹਾਂ, ਬੋਲ ਬੋਲ। ਨਹੀਂ ਭੱਜਦਾ ਹੈਗਾ, ਬੋਲ।
ਬੱਕਰੀਆਂ ਵੇਚਤੀਆਂ ਤੇਰੀਆਂ ਚਾਰ ਘੱਟ ਲੱਖ ਦੀਆਂ, ਉਹ ਨੋਟ ਬਾਰੇ ਚ ਡਿੱਗਦੇ ਨੇ।
ਨਹੀਂ, ਮੇਰੀ ਗੱਲ ਮੇਰੀ ਗੱਲ ਸੁਣ, ਇੱਕ ਇੱਕ ਸੁਣੇਗਾ ਹੁਣ ਗੱਲ? ਜੇ ਤਾਂ ਲੈ ਕੇ ਜਾਣੀਆਂ ਹੋਈਆਂ ਬੱਕਰੀਆਂ ਲੈ ਕੇ ਜਾ ਇੱਕ ਦਸ ਦੀਆਂ, ਜੇ ਤਾਂ ਹੁਣ ਲੈ ਕੇ ਜਾਣੀਆਂ ਨੇ ਬਸ।
ਹਾਂ
ਬਸ ਦੋ ਘੱਟ ਬੱਕਰੀਆਂ ਨਹੀਂ ਬਣਨੀਆਂ ਹੁਣ ਬਸ।
ਅੱਛਾ ਅੱਛਾ, ਐ ਕਰ, ਤੇਰੀ ਸਹੁੰ ਮੈਂ ਤੋੜੂ, ਤੇਰੀ ਸਹੁੰ ਤੋੜੂ, ਬੱਕਰੀਆਂ ਪੂਰੀਆਂ ਲੱਖ ਦੀਆਂ ਹੋ ਗਈਆਂ।
ਕਹਿੰਦਾ ਇਹ ਫਾਇਦਾ ਕੀ ਐ ਐਵੇਂ? ਬਸ ਹੁਣ ਨਹੀਂ ਰਾਜੂ, ਬਸ ਤੈਨੂੰ ਕਹਿਦਾ ਰਾਜੂ, ਹੁਣ ਨਾ ਤੂੰ ਕੱਟਣਾ ਨਹੀਂ ਨਹੀਂ
ਚੱਲ ਹਾਂ ਹੁਣ ਜੇ ਇਹ ਵੀ ਨਾ ਲਿਜਾਣ ਤਾਂ ਇਹ ਵੀ ਫਿਰ ਛੱਡਣ, ਮੈਂ ਲਿਆਉਂ, ਮੈਂ ਲਿਜਾਊਂ ਘਰੇ ਬੱਕਰੀਆਂ, ਜਾਂ ਮੇਰੀ ਜ਼ਬਾਨ ਹੈ ਬੰਦੇ ਦੀ, ਭੱਜਦਾ ਨਹੀਂ ਮੈਦਾਨ ਛੱਡ ਕੇ।
ਚੱਲ ਹੋ ਗਿਆ ਕੋਈ ਨੀ।
ਸਾਈ ਹੋ ਗਈ ਜਦ।
ਕਿਉਂ ਜੇ ਵੀਡੀਓ ਸੁਣਦੀ ਐ?
ਉਹ ਬੱਕਰੀਆਂ ਹੀ ਬਾਈ ਮਾੜੀ ਨਹੀਂ, ਜੋੜੀ ਵੇਚੀ ਆ ਅੱਸੀ ਹਜ਼ਾਰ ਦੀ।
ਕੋਕਾ ਪੀਸ ਨੇ ਸਿਰੇ ਦੀਆਂ। ਉਧਰ ਜਾ ਕੇ ਦੇਖ, ਰਮਜ਼ਾਨ ਸੱਤਰ ਸੱਤਰ ਮੰਗਦਾ, ਛੇੜ ਕੇ ਦੇਖ ਕਾਲੇ ਨਾਗ ਨੂੰ। ਕਿਉਂ ਜੀ, ਬੱਕਰੀਆਂ ਦੇ ਰੁਪਈਏ ਮੰਗਦਾ ਅਗਲਾ, ਮੰਗੂਗਾ ਵੀ। ਆਹ ਦੇਖ ਪੱਠਾਂ ਦੇ ਨਗੋਜਿਆਂ ਵਰਗੇ ਲਿਓਟੇ ਕੱਢਣਗੀਆਂ ਭਾਈ ਦਾ ਮੁੰਡਾ।
ਵੀਰੇ ਆ ਤਿੰਨੇ ਨੇ, ਲੈ ਆ ਤਿੰਨੇ ਨੇ ਬਾਈ।
ਹਾਂ, ਸਿਰੇ ਨੂੰ ਸਿਰਾ ਲੱਗਿਆ ਪਿਆ। ਅੱਛਾ ਰਾਜੀ ਕੁਸੀ ਲੈ ਜਾ ਇਹਨਾਂ ਨੂੰ ਘਰੇ, ਵੀਹ ਦਿਨ ਲਾ ਦੇ, ਦੋ ਦੋ ਬੱਚੇ ਦੇਣਗੀਆਂ।
ਨਹੀਂ ਨਹੀਂ
ਕਿਉਂ ਬਈ ਸੰਗ ਤੇ ਸੌਦਾ ਮਾੜਾ
ਨਹੀਂ ਵੀ
ਨਹੀਂ ਠੀਕ ਆ, ਵਧੀਆ ਨਫੇ ਚ ਨੇ, ਨਫੇ ਚ ਨੇ।
ਹੈ? ਨਫੇ ਚ ਨੇ, ਸਾਰੀ ਸੰਗਤ ਕਹਿ ਰਹੀ ਹੈ ਵੀ ਨਫੇ ਚ ਨੇ ਬੱਕਰੀਆਂ।
ਉਹ ਯਾਰ ਆ ਵੇਚਿਆ ਰਾਤੀ ਹੁਣ ਬਾਈ ਉਹਨੇ ਬਸਰ ਤੇਰਾ ਹਿਮਾਚਲ ਦੇ ਸਾਡੀਆਂ ਆ ਫੜੀ ਆ ਬਿਆਸੀ ਅੱਤੇ ਨੇ ਪੂਰੇ ਦੁੱਧ
ਬਾਕੀ ਜਾਨਵਰ ਵਧੀਆ।
ਜਾਨਵਰ ਵਧੀਆ ਨੇ, ਜਿਹੜੀ ਗੱਲ ਆ ਮੁੰਡੇ ਦੀ ਰੀਝ ਪੂਰੀ ਕਰਤੀ।
ਉਰੇ ਨਹੀਂ ਵੇਖਿਆ ਉਹ ਦੁੱਧ ਹੁੰਦਾ।
ਨਾ ਨਾ ਠੀਕ
ਇੱਕ ਆ ਡੱਬੀ ਆ, ਇੱਕ ਆ ਕਾਲੀ ਆ।
ਓਏ ਆ ਜਾ ਹੁਣ ਤਾਂ, ਆ ਜਾ
ਆ ਜਾ।
ਹੁਣ ਤਾਂ, ਆ ਜਾ, ਵੀਡੀਓ ਤਾਂ ਕਰਾ ਲੈ। ਹੁਣ ਤੁਹਾਨੂੰ ਮਨਜ਼ੂਰ ਨੇ, ਲੜਦੇ ਤਾਂ ਨਹੀਂ ਕਰੀ ਜਾ ਕੇ।
ਉਹ ਨਹੀਂ ਲੜਦੇ।
ਵਾਹ ਗੱਲੋਂ ਸੌ ਸੇ ਅਗਲਾ ਕਹਿੰਦਾ ਤੇਰੀ ਭਾਣ ਦੀ, ਉਹ ਤੇਰੀ ਭਾਣ ਦੀ, ਉਹਦੇ ਗੱਲ ਬੋਲੇ ਜਿਹਦੇ ਲੱਗ ਕੇ ਤਾਂ ਐ ਕਰਤਾ ਫਲਾਨਾ ਕਰਤਾ, ਇਹ ਤਵੇ ਮੇਰੇ ਤੇ ਲਾ ਦਿੰਦੇ ਲੋਕ, ਸਲਾਹ ਦੀ ਨਹੀਂ ਹੁੰਦੀ। ਹੁਣ ਮਜ਼ਦੂਰ ਨੇ ਨਹੀਂ ਸਾਈ ਪੁੱਠੀ ਦੇ ਦੂੰ, ਪਰ ਸਿਰੇ ਨੂੰ ਲਾ ਕੇ ਸਿਰਾ ਭਜਾਤਾ।
ਨਹੀਂ ਨਹੀਂ ਗੱਲ ਨਹੀਂ ਹੈਗੀ ਬਾਈ, ਨਹੀਂ ਵੀ
ਜੇ ਨਹੀਂ ਮਨਜ਼ੂਰ ਸਾਈ ਮੈਂ ਪੁੱਠੀ ਮੜਵਾਉਣ ਵਾਲਾ ਬੰਦਾ ਵੀ ਆ, ਕੋਈ ਟੈਨਸ਼ਨ ਨਹੀਂ, ਉਹ ਬੰਦਾ ਮੇਰੀ ਰੱਖੂਗਾ ਗੱਲ।
ਆ ਵੀ ਟੈਨਸ਼ਨ ਨਹੀਂ ਹੈਗੀ। ਹੱਡੀਆਂ ਬਹੁਤ ਚੜਦੀਆਂ ਮਿੱਠੀਆਂ ਨੇ ਇਹ। ਨਹੀਂ ਵੀ
ਆਹ ਦੇਖ ਬਾਈ, ਪੰਜ ਸੌ ਦਾ ਨੋਟ ਉਹੀ ਆ, ਬਦਲਿਆ ਨਹੀਂ।
ਉਹੀ ਆ।
ਜੇ ਤੁਹਾਡਾ ਅੰਦਰੋਂ ਦਿਲ ਧੜਕਦਾ, ਆਹ ਸੁਣਦੀ ਹੈ ਵੀਡੀਓ, ਤਾਂ ਸਾਈ ਤੁਹਾਡੀ ਤੁਹਾਡੇ ਲਵੇ ਹੈ।
ਠੀਕ ਹੈ।
ਹਾਂ, ਨਹੀਂ ਮਨ ਕਰਦਾ ਰਹਿਣ ਦੋ।
ਜੇ ਮਨ ਕਰਦਾ ਉਹ ਚਾਹੇ ਮਰ ਗਿਆ, ਚਾਹੇ ਜਿਉਂਦਾ ਹੋ ਗਿਆ, ਘਾਟਾ ਖਾ ਗਿਆ।
ਹਾਂ, ਉਹਦਾ ਇੱਕ ਐ ਹੁੰਦਾ
ਇੱਕ ਉਸ ਬੰਦੇ ਨੇ ਸਾਡੀ ਸ਼ਰਮ ਮੰਨੀ ਹੈ, ਅਸੀਂ ਦਸ ਰੁਪਏ ਕਿਸੇ ਹੋਰ ਬੱਕਰੀ ਚ ਉਹਨੂੰ ਵਾਧਾ ਦਵਾ ਦਾਂਗੇ।
ਬਸ ਠੀਕ।
ਪਤਾ ਇੱਕ ਵਿੱਚ
ਆਲਾ ਫੜ ਸਾਈ ਕਾਲਿਆ, ਸੌਦਾ ਪੱਕ ਗਿਆ। ਹੁਣ ਨਾ ਮੋੜੀ ਚ ਪਿੰਡਾਂ ਦੇ ਪਿੰਡਾਂ ਜਾਣ ਚੜ ਕੇ, ਮੈਂ ਤੇਰੇ ਨਾਲ ਲੱਗੂ।
ਯਾਰ ਕੇਰਾ ਆਪਾਂ ਕਹਤਾ ਬਾਈ, ਹੁਣ ਵੀ ਨਹੀਂ ਮਨ ਕਰਦਾ ਤੇਰਾ ਕਿ ਨਹੀਂ ਬਾਈ?
ਜੇ ਬੱਕਰੀ ਵਾਲਾ
ਮੇਰੇ ਨਾਲ ਗਵਾਹੀ ਵਾਲੇ ਖੜੇ ਨੇ ਯਾਰ।
ਬਾਈ ਬਾਈ
ਜੇ ਬੱਕਰੀ ਵਾਲਾ ਮੁੱਕਰ ਗਿਆ ਫੇਰ?
ਅਸੀਂ ਨਹੀਂ ਮੁੱਕਰਦੇ ਬਾਈ, ਅਸੀਂ ਨਹੀਂ ਮੁੱਕਰਦੇ।
ਬੱਕਰੀਆਂ ਵਾਲਾ ਮੁੱਕਰ ਗਿਆ, ਐਦੂ ਚੱਕਵੀਆਂ ਬੱਕਰੀਆਂ ਤੈਨੂੰ ਮੈਂ ਲੈ ਕੇ ਦੂੰ।
ਸਾਡਾ ਮੁੱਕਰਨ ਵਾਲੇ ਚ ਨਹੀਂ ਵੀਰੇ, ਅਸੀਂ ਰੋਜ਼ ਖੜਨਾ ਉਰੇ।
ਉਹ ਮਜ਼ਾਕ ਕਰਦੇ, ਗੁੱਸਾ ਨਾ ਕਰਦੀ।
ਨਾ ਨਾ, ਗੁੱਸਾ ਨਹੀਂ ਵੀਰੇ ਕਰਦਾ, ਗੁੱਸਾ ਨਹੀਂ ਕਰਦੇ, ਬੋਲਣਾ ਨਹੀਂ ਕੋਈ।
ਵਾਹ ਵਾਹ, ਲੈ ਬੱਕਰੀਆਂ ਦੀ ਵੀਡੀਓ ਬਣਾ ਦੇ ਬੱਬੂਆ। ਆ ਜਾ ਕਾਲਿਆ, ਫੜ ਬੱਕਰੀ ਆ, ਫੜ ਮੁੰਡਿਓ, ਫੜ।
ਉਹ ਆ ਜਾ ਅੰਦਰ। ਆ ਨਹੀਂ ਹੈਗੀ।
ਉਹ ਤਾਂ ਕਹਿੰਦਾ ਮਨਜ਼ੂਰ ਨੇ, ਹੁਣ ਤਾਂ ਮੰਨ ਗਿਆ।
ਲੈ ਫੜ।
ਓਏ ਠੀਕ ਹੈ, ਇੰਨਾ ਕੁ ਕਰਨਾ ਵੀ ਚਾਹੀਦਾ, ਬੰਦਾ ਆਪਦੀ ਜਗ੍ਹਾ ਤੇ ਸਹੀ ਹੈ। ਉਹ ਸਹੀ ਹੈ, ਤੂੰ ਆਪਦੀ ਜਗ੍ਹਾ ਤੇ।
ਉਹ ਬੱਕਰੀ ਗੱਲ ਗੱਲ ਬੜੀ
ਆ ਲੈ ਆ ਫੜ।
ਫੜੇ ਜੀ ਕਾਲੀ ਜੀ ਬੱਕਰੀ।
ਲਓ ਜੀ, ਆ ਬੱਕਰੀਆਂ ਬਾਈ ਤੋਂ ਲਈਆਂ ਨੇ ਆਪਣੇ,
ਆ ਮੂੰਹ ਪਾ ਦੋ ਜੀ।
ਕਾਲਾ ਦੰਦਰਾਲੇ ਵਾਲਾ ਪਟਿਆਲੇ ਜ਼ਿਲ੍ਹੇ ਚੋਂ ਆਇਆ, ਜਿਹਨੇ ਬੱਕਰੀਆਂ ਬਹੁਤ ਵਧੀਆ ਅੱਜ ਮੁੱਲਾਪੁਰ ਦੀ ਮੰਡੀ 'ਚ ਮੇਰਾ ਖਿਆਲ ਵੀ ਬਾਰਾਂ ਤੇਰਾਂ ਬੱਕਰੀਆਂ ਲਿਆਇਆ ਸੀ, ਜਿਹੜੇ ਬੰਦੇ ਦੀਆਂ ਫਟਾਫਟ ਵਿਕ ਗਈਆਂ। ਚੰਗੀ ਕੁਆਲਿਟੀ ਦੀਆਂ, ਐਨ ਸਿਰੇ ਨੂੰ ਸਿਰਾ ਲਾ ਕੇ ਲਿਆਇਆ। ਕਦੇ ਕਦੇ ਤਾਂ ਪਤੰਦਰ ਉਹੀ ਮਰੀਆਂ ਜਿਹੀਆਂ ਨੇ, ਉਹਦਾ ਅੱਜ ਪਤਾ ਨਹੀਂ ਕਿੱਧਰੋਂ ਕੱਢ ਕੇ ਲਿਆਇਆ।
ਜੀ ਵਧੀਆ।
ਕੱਪੜੇ ਦੇ ਥਾਂ ਜੋ ਮੂਹਰੇ ਮਾਰੇ ਵਗਾ ਵਗਾ ਵੀ ਜਿਹੜਾ ਮਰਜ਼ੀ ਪੜਵਾ ਲਓ। ਤੇ ਇਹਨਾਂ ਨੂੰ ਤਾਂ ਮੈਂ ਜਾਣਦਾ ਨਹੀਂ ਵੀ ਪਤਾ ਨਹੀਂ ਭੇਡਾਂ ਵਾਲੇ ਨੇ ਕਿ ਗਡਰੀਏ ਨੇ, ਕੌਣ ਨੇ। ਮੈਂ ਕਿਉਂ ਵੀ ਮੁੰਡੇ ਗਡਰੀਆਂ ਦੇ ਹੋ, ਬੱਕਰੀਆਂ ਵਾਲੇ ਹੋ?
ਬੱਕਰੀਆਂ ਵਾਲੇ ਆ।
ਕਿਹੜਾ ਪਿੰਡ ਆ ਤੁਹਾਡਾ?
ਸਿਆਲ ਬਾਬਾ ਜੀ।
ਹੈ ਪਹਿਲਾਂ ਬੱਕਰੀਆਂ ਨੇ ਤੁਹਾਡੇ।
ਸਿਆਲ ਬਾਬਾ ਜੀ।
ਭਾਈ ਬੰਦੇ ਇਹ ਵੀ ਪੱਕੇ ਨੇ ਓਏ, ਕੱਚੇ ਨਹੀਂ ਹੈਗੇ। ਮਨਜ਼ੂਰ ਨਾ ਹਨਾ, ਦਿਓ ਰੁਪਈਏ।
ਨਾ ਮਨਜ਼ੂਰ ਹੈ।
ਚਲੋ ਰੱਬ ਤੈਨੂੰ ਵਾਧਾ ਕਰੇ। ਖਾਸਾ ਚਿਰ ਲੱਗ ਜੂ ਮੈਨੂੰ ਗਿਣਦੇ ਨੂੰ।
ਨਾ ਨਾ ਗਿਣ।